ਪਾਕਿਸਤਾਨ ਦੇ ਨਾਲ ਹੋਏ ਭਾਰਤੀ ਸੈਨਾ ਦੇ 1965 ਦੀ ਲੜਾਈ ਦੇ ਇਕਲੋਤੇ ਜੀਵਤ ਬੱਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਖੰਨਾ ਸ਼ਹਿਰ ਵਿੱਚ ਰਹਿ ਰਹੇ ਹਨ ਕਰਨਲ ਸਾਹਿਬ ਨੂੰ ਭਾਰਤੀ ਸੈਨਾ ਦੇ ਬਜਰ ਕੋਰ ਦੇ 골ਡਨ ਐਰੋ ਡਿਵੀਜ਼ਨ ਦੁਆਰਾ 1965 ਭਾਰਤ-ਪਾਕ ਯੁੱਧੇ 60 ਸਾਲ ਪੂਰੇ ਹੋਣ ਤੇ 골ਡਨ ਜੁਬਲੀ ਪ੍ਰੋਗਰਾਮ ਵਿੱਚ ਸਨਮਾਨਿਤ ਕੀਤਾ ਗਿਆ ਹੈ 골ਡਨ ਜੁਬਲੀ ਦੇ ਦੌਰਾਨ ਹਵਲਦਾਰ ਅਬਦੁਲ ਹਮੀਦ ਪਰਮਿਤ ਚੱਕਰ ਮਰਨ ਉਪਰੰਤ ਵਿਸ਼ੇਸ਼ ਸ਼ਰਧਾਂਜਲੀ ਦਿੱਤੀ ਗਈ। ਇਸ ਦੌਰਾਨ ਖਾਸ ਤੌਰ ਤੇ ਪਹੁੰਚੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਪਾਕਿਸਤਾਨ ਨਾਲ 1965 ਦੀ ਲੜਾਈ ਦੇ ਇਕਲੋਤੇ ਜੀਵਿਤ ਬੱਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ ਨੂੰ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੂੰ ਰਾਸ਼ਟਰਪਤੀ ਦੁਆਰਾ ਵਿਸ਼ਿਸ਼ਟ ਸੇਵਾ ਮੈਡਲ ਮਿਲ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਗਵਰਨਰ ਸਾਹਿਬ ਦੁਆਰਾ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਵੀ ਯਾਦ ਕਰਦੇ ਹੋਏ ਸਨਮਾਨ ਕੀਤਾ ਗਿਆ ਹੈ ਜਿਸ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਫਕਰ ਹੈ ਅਸਰਤਲ ਦੇ ਹਰ ਸਾਲ ਅਬਦੁਲ ਮੀਰ ਦੀ ਜਾਂਚ ਉਹਨੂੰ ਹੋਮੇਜ ਦੇਣ ਲਈ ਹਰ ਸਾਲ ਨੋਟ ਬਣਾਇਆ ਜਾਂਦਾ ਹਰ ਸਾਲ ਬੜੀ ਧੂਮਧਾਮ ਮਨਾਉਂਦੇ ਐ ਸਾਲ ਕਿਉਂਕਿ ਫਰੰਟ ਕੋਈ ਰਹਾਏ ਸੀ ਉਹਨੂੰ ਪੋਸਟਪੋਨ ਕਰਨਾ ਪਿਆ ਤੇ ਕਦ ਸੀ ਤਮੰਗ ਮਨਾਇਆ ਗਿਆ। ਔਰ ਬੜੀ ਜੀ ਖੁਸ਼ੀ ਦੀ ਗੱਲ ਆ ਕਦ ਇਹਸ਼ ਮੌਕੇ ਤੇ ਪੰਜਾਬ ਦੇ ਗਵਰਨਰ ਵੀ ਆਏ ਸੀ। ਕੱਲ ਐਕਚੁਅਲੀ ਡਾਇਮੰਡ ਜੁਬਲੀ ਸੀ ਸੱਤ ਸਾਲ ਹੋ ਗਏ। ਇਹ ਤੋਂ ਪਹਿਲਾਂ ਇੱਕ ਮੇਰੀ 골ਡ ਜੁਬਲੀ ਬਣਾਈ ਸੀ 1950 ਜੋ 50 ਸਾਲ ਹੋ ਗਏ। ਉਦੋਂ ਪ੍ਰਤਾਪ ਸਿੰਘ ਆਪਣੇ ਸੌਰੀ ਆਪਣੇ ਕੀਬਨਸ ਇਸ ਹੇਰ ਬਲਿਤ ਪ੍ਰਕਾਸ਼ੀ ਬਾਦਲ ਉਹ ਉਹਦੇ ਨਾਲ 600 ਮਿਨਿਸਟਰ ਆਏ ਸੀ 280 ਕਿ ਮੈਂ ਜਾਇ ਪਰ ਥਿਸ ਟਾਈਮ ਇਜ਼ ਬਰੀ ਗ੍ਰੇਟ ਕਿ ਗਵਰਨਰ ਸੌਰੀ ਪ੍ਰਾਈਮ ਮਿਨਿਸਟਰ ਖੁਦ ਆਇਆ ਚਲ ਗੇ ਮਿਲਨ ਔਰ ਸਾਨੂੰ ਸਾਰਿਆਂ ਨੂੰ ਰਿਕਵਰਜ ਕਰਦੇ ਕਹਿ ਰਹੋ ਜੋ ਵੀ ਆ ਇਸ ਲਈ ਕੱਲ ਉਹਨੇ ਆ ਕੇ ਬੜਾ ਅੱਛਾ ਲੈਕਚਰ ਕੀਤਾ ਇੱਕਦਮ ਹੋਰ ਬਣਾਇਆ ਸੀ ਮਿਊਜ਼ੀਅਮ ਉਹਦਾ ਕਟਾਰ ਕੀਤਾ ਉਦੋਂ ਬਾਅਦ ਉਹਨੇ ਦਿੱਤੇ ਖਾਸ ਕਰਕੇ ਕਿ ਉਹ ਮੈਂ ਕੱਲਾ ਸੁਰਵਾਈ ਭਵਾਂ ਇਹ ਅਫਸਰ ਪਹਿਲ ਦੀ ਇਨਾਮੀ ਦਾ ਉਹਨੇ ਮੈਨੂੰ ਸਪੈਸ਼ਲੀ ਬਣਾ ਮੈਨੂੰ ਮਿਲਾਇਆ ਮੈਨੂੰ ਉਹ ਗਿਫਟ ਪ੍ਰਾਈਜ਼ ਦਿੱਤਾ ਬਹੁਤ ਵਧੀਆ ਔਰ ਮੇਰੇ ਨਾਲ 3 3-4 ਮਿੰਟ ਗੱਲ ਉਹਨੇ ਕੀਤੀ ਮੈਨੂੰ ਬੇਹੱਦ ਫਖਰ ਇਸ ਲਈ ਮਨਜ਼ੂਰ ਆ ਕਿ 60 ਸਾਲ ਬਾਅਦ ਵੀ ਮੈਨੂੰ ਗਵਰਨਰ ਸਾਹਿਬ ਨੇ ਯਾਦ ਕੀਤਾ ਔਰ ਮੈਨੂੰ ਪ੍ਰਾਈਜ਼ ਦਿੱਤਾ ਬਹੁਤ ਬੜੀ ਗੱਲ ਹੈ ਹਾਲਾਂਕਿ ਮੈਨੂੰ ਪਹਿਲਾਂ ਵਿਸ਼ੇਸ਼ ਤੌਰ ਮੇਰਾ ਮਿਲਿਆ ਪ੍ਰੈਜ਼ਰ ਮਦੋ ਪਰ ਉਹਦੀ ਮੈਨੂੰ ਇੰਨੀ ਖੁਸ਼ੀ ਹੈ ਜਿੰਨੀ ਕੱਲ ਫਿਜ਼ੀਕਲ ਲੈ ਕੇ ਮੈਨੂੰ ਖੁਸ਼ੀ ਮਿਲਦੀ ਹੈ ਬੇਹੱਦ ਖੁਸ਼ੀ ਮਿਲਿਆ ਇਸ ਕੱਲ ਤੈਨੂੰ ਗਾਇਸੀ ਦਰਿਆ ਸਾਡੇ ਦੋ ਇੱਕ ਰਾਉਟਸਫ ਗਏ ਸੀ ਔਰ ਉਹਨੇ ਸਾਰਾ ਨੁਕਸਾਨ ਕਰਤਾ ਤੋ ਬੇਸ਼ਰੇ ਮੈਂ ਇਸ ਤੋਂ ਦੂਰ ਹਾਂ ਆਈ ਡੋਟ ਕੰਪੇਅਰ ਸ ਤੋਂ ਹਰ ਸਾਲ 15 ਅਗਸਤ ਆਉਂਦੀ ਹੈ 26 ਜਨਵਰੀ ਆਉਂਦੀ ਹੈ ਅਕਸਰ ਜਿਹੜੇ ਫ੍ਰੀडम फाइਟਰ ਹੋਣਦੇ ਨੇ ਉਹਨਾਂ ਨੂੰ ਮਤਲਬ ਕੀ ਸਨਮਾਨਿਤ ਵੀ ਕੀਤਾ ਜਾਂਦਾ ਕਦੀ ਮੌਕਾ ਮਿਲਿਆ ਤੁਹਾਨੂੰ ਇੱਥੇ ਖੰਨਾ ਦੇ ਵਿੱਚ ਕਿੰਨੇ ਕਵਾਰੀ ਤੁਸੀਂ ਸਨਮਾਨਿਤ ਸਰਕਾਰਾਂ ਤੁਹਾਨੂੰ ਯਾਦ ਕਰਦੀਆਂ ਨੇ ਸਰਕਾਰਾਂ ਪੰਜਾਬ ਕਵੀਆਂ ਨੇ ਪਰ ਪਤਾ ਕੀ ਆ ਜੇ ਨਵੀਂ ਜਨਰੇਸ਼ਨ ਆ ਗਈ ਆ ਹਰ ਸਾਲ ਇਥੇ 15 ਅਗਸਤ ਹੁੰਦਾ 26 ਜਨਵਰੀ ਆ ਮੈਨੂੰ ਪਹਿਲਾਂ ਹਮੇਸ਼ਾ ਫੰਕਸ਼ਨ ਤੇ ਬੁਲਾਉਂਦੇ ਸੀ ਪਰ ਅੱਜ ਕਿਸ਼ ਜੇਮਨਡਾਸ਼ ਹੋਣ ਨੂੰ ਮਿਲ ਉਹ ਕਿਤਾਬ ਨੂੰ ਰਿਡ ਕੀਤਾ ਸੀ ਲੰਬੇ ਸਮੇਂ ਪਹਿਲਾਂ ਪਰ ਹੁਣ ਇਹ ਭੁੱਲੀ ਹੋਈ ਨਾਂ ਮੈਂ ਫੇਰ ਜਾਨਣਾ ਬਿਨ ਬਣਾਏ ਤੇ ਰੱਬ ਦੇ ਘਰ ਪਣਾ ਜਾਵਾਂ ਤਾਂ ਇਹ ਸਭ ਇਹ ਮੂਲੀ ਜੀ ਦੇ ਲੋਕ ਨੇ ਇਹ ਸਿਰ ਬੋਟ ਬੈਂਕ ਦਾ ਕਰਦੇ ਆ ਇਹ ਪਿੰਡਾਂ ਦੇ ਸਰਪੰਚ ਬਦਾਲੇ ਫਰਮਾਨੇ ਬਦਾਲੇ ਕਿਹਦੇ ਇਸ ਦੀ ਵੈਟਰ ਹਾਂ ਤੇ ਜਿਆਦਾ ਹੀ ਕਰਦੇ ਕਿ ਉਹ ਕਾਲੇ ਬੰਦੇ ਆ ਕਿ ਪਤਾ ਵੈਟਰ ਕੌਣ ਹੁੰਦਾ ਉਹ ਜਿਹੜਾ ਇੱਥੇ ਕੋਈ ਐਸਡੀਮ ਜਿਹੜਾ ਪਹਿਲਾਂ ਸੀ ਉਹ ਤਾਂ ਮੇਰੇ ਬੱਚਿਆਂ ਦੀ ਉਮਰ ਤੋਂ ਵੀ ਛੋਟਾ ਹੋਊਗਾ ਤੇ ਉਹਨੂੰ ਕੀ ਪਤਾ ਕੀ ਕੀ ਆ ਅੱਛਾ ਮੈਂ ਇੱਥੇ ਪੁੱਛਣਾ ਚਾਹੂੰਗਾ ਜਿਵੇਂ ਰੈਜੀਮੈਂਟਾਂ ਦੇ ਤੁਹਾਡੀ ਕਿਹੜੀ ਤੁਸੀਂ ਰੈਜੀਮੈਂਟ ਦੇ ਵਿੱਚ ਸੀ ਸਰ ਅੰਫਰਟਰੀਜ ਬਹੁਤ ਰਜਮੈਂਟ ਨੇ ਮੇਰੀ ਰਜਮੈਂਟ ਗੁਰਦੇਵੀਆ ਦਾ ਬੜੀ ਫੇਮਸ ਬਟਾਲੀਆ ਇਹ ਉਹ ਬਟਾਲੀਆ ਨਾ ਰੈਜੀਮੈਂਟਾ ਜਿਹਦੇ ਵਿੱਚ ਐਸਵੇਲੇ ਸਭ ਤੋਂ ਜ਼ਿਆਦਾ ਪਰਵੀ ਚੱਕਰਦੇ ਆ ਇਹ ਸਾਡੇ ਕੋਲ ਐਸਵੇਲੇ ਤਿੰਨ ਪਰਵੀ ਚੱਕਰ ਇਸ ਰਜਮੈਂਟ ਕੋਲੇ ਆ ਜਿਹੜੇ ਕਿਸੇ ਵਾਕਿਆ ਕੋਲੇ ਨਹੀਂ ਨਹੀਂ ਹੁਣ ਤੱਕ ਤੁਹਾਨੂੰ ਇੰਨੇ ਇੱਕ ਜਿਹੜੇ ਬਰੀ ਔਰ ਤੁਸੀਂ ਪਹੁੰਚ ਚੁੱਕੇ ਹੋ ਕਿੰਨੇ ਕ ਤੁਹਾਨੂੰ ਮੈਡਲ ਮਿਲੇ ਚੁਕੇ ਨੇ ਮੈਡਲ ਉਹ ਤੁਹਾਡੇ ਸਾਹਮਣੇ ਨੇ ਲੱਗੇ ਆ ਫੋਟੋ ਲੈ ਸਕਦੇ ਆ ਬਹੁਤ ਮੈਡਲ ਮਿਲੇ ਆ ਮੈਂ ਜ਼ਖਮੀ ਹੋਇਆ ਉਦੋਂ ਵੀ ਮੈਡਲ ਮਿਲਿਆ ਕਾਤਰੀ ਰਾਇ ਕਿ ਮੈਂ ਜ਼ਖਮੀ ਹੋ ਗਿਆ ਸੀ ਔਰ ਜਿਹੜਾ ਮੈਨੂੰ ਸਭ ਤੋਂ ਵੱਡਾ ਮੈਦੇ ਮੇਰੇ ਅਭਿਸ਼ੇਸ਼ ਸੇਵਾ ਮਿਲੇ ਮਿਲਿਆ ਜਿਹੜਾ ਕਿ ਮੈਨੂੰ ਪ੍ਰੈਜ਼ੀਡੈਂਟ ਇੰਡੀਆ ਨੇ ਦਿੱਤਾ ਔਰ ਉਹਨੂੰ ਮੈਨੂੰ ਮੇਰੇ ਪਿੰਨ ਕੀਤਾ ਜਨਰਲ ਵੈਦਿਆ ਤੇ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ 1965 ਦੀ ਜੰਗ ਹੁੰਦੀ ਹੈ ਕਿੱਥੋਂ ਸ਼ੁਰੂਆਤ ਕਿੱਥੋਂ ਹੁੰਦੀ ਹੈ 1965 ਦੀ ਲੜਾਈ ਸ਼ੁਰੂ ਹੁੰਦੀ ਆ ਪਾਕਿਸਤਾਨ ਨੇ ਸ਼ੁਰੂ ਤੋਂ ਤangkana ਸ਼ੁਰੂ ਕਰ ਲਿਆ ਸੀ 1965 ਅਪ੍ਰੈਲ ਚ ਉਹਨਾਂ ਨੇ ਉਸ ਆਪਰੇਸ਼ਨ ਦਾ ਸੀ ਡੇਜ਼ਰਟ ਹੌਕ ਉਹਨਾਂ ਨੇ ਆਪਰੇਸ਼ਨ ਦਾ ਨਾਂ ਰੱਖਿਆ ਉਹਨਾਂ ਨੇ ਕਸ਼ ਨੇ ਵਿੱਚ ਹਮਲਾ ਕਰਕੇ ਦੋ ਤਿੰਨ ਪੋਸਟਾਂ ਜਿ세 ਬੀਐਸਸੀ ਕੈਪਚਰ ਕਰ ਲਈ ਉਦੋਂ ਆਰਮੀ ਨੇ ਕਾਊਂਟਰਟੈਕ ਕਰਕੇ ਉਹ ਪੌਸਟ ਦੁਆਰਾ ਲੈ ਗਿਆ। ਇਤਿਬਰੀ ਹਟੇ ਫਿਰ ਉਹਨੇ ਜੇਲ੍ਹ ਦੇ ਵਿੱਚ ਇੱਕ ਹੋਰ ਆਪਰੇਸ਼ਨ ਲਾਂਚ ਕੀਤਾ ਜਿਹਦੇ ਵਿੱਚ ਕੇ ਫੌਜੀ ਵੀ ਆਏ ਸ਼ਿਵਰਜਸ ਜਾ ਕੇ ਉਹਨਾਂ ਦਾ ਏਮਸੀ ਤਾ ਕੇ ਵਜਾ ਕੇ ਕੀ ਜਗਤ ਦਸਰ ਕਰ ਲਿਆ। ਜਦੋਂ ਉਹ ਵੀ ਰਹਿ ਹਟੇ ਫਿਰ ਜਿਹੜੇ ਪ੍ਰਾਈਮ ਮਿੰਿਸਟਰ ਸੀ ਚਾਹੇ ਕਾਦੇ ਬਹੁਤ ਛੋਟੇ ਸੀ ਪਰ ਦੇਰ ਬਹੁਤ ਵੱਡਾ ਸੀ ਲਾਲ ਪਾਤਰ ਸ਼ਾਸਤਰੀ ਉਨੇ ਕੇ ਅਭੀ ਹੁਣ ਆਪਾਂ ਟਾਈਮ ਆ ਗਿਆ ਬਹੁਤ ਹੋ ਗਿਆ ਹੁਣ ਆਪਾਂ ਐਕਸ਼ਨ ਲੈਣਾ ਤੇ ਐਕਸ਼ਨ ਨਹੀਂ ਸੀ ਬਈ ਮੂਵ ਕਰਤੀ ਆਉਂਦੇ ਮੈਨੂੰ ਹੁਣ ਵੀ ਜ਼ਿਆਦਾ ਸਾਨੂੰ ਆਰਡਰ ਮਿਲੇ 3 ਸتمبر ਨੂੰ ਮੈਂ ਅਸੀਂ ਅੰਮਾਲੇ ਨੂੰ ਬੋਏ ਸੀ ਔਰ 5 ਦਸੰਬਰ ਤੱਕ ਅਸੀਂ ਪੂਰੇ ਉੱਥੇ ਉਸੇ ਵੀ ਅ ਜੁਟੇ ਹੋਗੇ ਔਰ ਜਿਹੜਾ ਸਾਨੂੰ ਕਲਾਸ ਮਿਲਾ ਸੀ ਬਈ ਇੱਥੇ ਵੀ ਕੈਪਚਰ ਕਰ ਲਿਆ ਅਸੀਂ 6 ਸتمبر ਨੂੰ ਜਦੋਂ ਦੇ ਸਾਲੇ 11:00 ਵਜੇ ਜਿਹੜੇ ਇਸਤਰੀ ਇਹ ਲੜਾਈ ਚ ਵੀ ਦੇਰ ਕਦੇ ਦਾ ਹਮਰੇ ਨਹੀਂ ਹੁੰਦੇ 6 ਸਾਲੇ 11:00 ਵਜੇ ਅਸੀਂ ਹਮਲਾ ਕੀਤਾ ਤੇ ਸਾਨੂੰ ਇੱਕ ਪਿੰਡ ਦਾ ਰਾਜ ਮਿਲਿਆ ਥੇਪਨੋਂ ਉਹ ਵੀ ਲੋਕ ਭੱਜ-ਭੱਜ ਗਏ ਸੀ ਕੋਈ ਨਹੀਂ ਬੱਕਰੀਆਂ ਮੁੱਕ ਗਏ ਥੋੜਾ ਬਹੁਤ ਲੋਕ ਸੀ ਗਏ ਉੱਤੇ ਘੁੰਮ ਰਹੇ ਸੀ ਅਸੀਂ 100 ਗਰ ਦੇ ਪਹੁੰਚ ਗਏ ਉਹ ਇਸ ਸਾਲੇ 12:00 ਵਜੇ 100 ਗਰ ਪਹੁੰਚ ਗਏ ਇਸ ਐਕਸ਼ਨ ਦੇ ਸਾਲੇ ਰਾਤ 4:00 ਵਜੇ ਇੱਕ ਦੇਰ ਸਵੇਰ ਦਾ ਅੱਗੇ ਜਾ। ਕਿ ਖੋਦ ਇਹ ਸ਼ਰਿੰਗ ਬਹੁਤ ਜ਼ਿਆਦਾ ਸੀ ਪਰ ਸ਼ਰਿੰਗ ਦਾ ਇਹ ਨੁਕਸਬ ਵੀ ਸੀ ਕਿਉਂਕਿ ਚੌੜਾ ਦੇ ਖੇਸ ਸੀ ਉਹ ਜਦੋਂ ਗੋਲਾ ਡਿੱਗਦਾ ਸੀ ਉਹ ਕਿਤੇ ਜ਼ਿਆਦਾ ਸੀ ਕਿਤੇ ਵਾਹਵਾ ਆਉਂਦਾ ਸੀ ਸਪਰੇਡਰ ਘੱਟ ਆਉਂਦਾ ਸੀ ਇਸ ਕਰਕੇ ਤਾਂ ਇਹ ਕੈਜੂਲੀ ਹੋਇਆ। ਅਸੀਂ ਟ੍ਰਿਵਰ ਤੇ ਪਹੁੰਚ ਗਏ ਉਹ ਕਾਰਾ ਇਹ ਸ਼ੈਡ ਦਾ ਕਾਰਾ ਛੱਡ ਕੇ ਭੱਜ ਕੇ ਪੰਨੀ ਸਾਈਡ ਚਲੇ ਗਏ ਉਧਰੋਂ ਫਾਇਰ ਕਵਰੇ ਸੀ ਔਰ ਜਾਦੇ ਉਹ ਜਿਹੜਾ ਪੁਲਸ ਸੀ ਉਹ ਵੀ ਹਟਾ ਕੇ ਚਲੇ ਗਏ। ਤੋਂ ਉਸ ਕੀ ਫੇ ਉੱਥੇ ਸ਼ਾਮ ਤੱਕ ਸਾਨੂੰ ਹੁਕਮ ਮਿਲ ਗਿਆ ਕਿ ਤੂੰ ਵਜਰਾ ਕਰੋ ਆ ਕੇ ਕੀਮਾ ਬੇਜ ਦੇ ਨੇੜੇ ਸਾਨੂੰ ਏਰੀਆ ਮਿਲਿਆ ਵੀ ਚਾਕੇ ਡਿਫੈਂਸ ਲੋ ਅਸੀਂ ਰਾਤ ਨੂੰ ਪਹੁੰਚ ਗਏ ਉੱਥੇ ਤੇ 7 ਵਜੇ ਆ ਕੇ ਅਸੀਂ ਡਿਫੈਂਸ ਲੈਣਾ ਸ਼ੁਰੂ ਕਰਦੇ ਆ ਉਦੋਂ ਉੱਥੇ ਕਪਾ ਗੰਨਾ ਬੜੇ ਖੇਸੀ ਜੰਗਲੀ ਸੀ ਕਿਸਮ ਦਾ ਪਰ ਸਾਨੂੰ ਉਹ ਫਾਇਦਾ ਰਿਹਾ ਕਿ ਸਾਨੂੰ ਉਹਦੇ ਨਾਲ ਥੋੜਾ ਕਵਰ ਮਿਲ ਗਿਆ ਨਜ਼ਰ ਦੇਸ਼ੀ ਹੋਵੇ ਅਸੀਂ ਪੂਰੀ ਰਾਤ ਆਪਣੇ ਡਿਫੈਂਸ ਚਾਲ ਕੀਤੇ ਮਾਈਨ ਫੀਲਡ ਆਏ ਸਵੇਰੇ 7 ਫਿਰ ਉਸਨੇ ਸ਼ੁਰੂ ਕੀਤਾ ਉਹਨਾਂ ਦੇ ਐਰਟੈਕ ਵੀ ਆਏ ਸ਼ੈਦਗ ਵੀ ਆਏ ਪਰ ਅਸੀਂ ਕੋਈ ਰਿਸਰਵ ਨਹੀਂ ਹੋਏ ਆਪਣਾ ਕੰਮ ਜਾਰੀ ਰੱਖਿਆ ਔਰ 7 ਤਰੀਕ ਸ਼ਾਮ ਤੱਕ ਸਾਡੇ ਡਿਫੈਂਸ ਪੂਰੇ ਇਤਿਆਰ ਸੀ ਤੇ 8 ਤਰੀਕ ਨੂੰ ਉਹਦਾ ਪਹਿਲਾ ਸੈਕ ਆਇਆ ਸਾਡੇ ਤੇ ਉਹਨਾਂ ਦੇ ਉੱਤੇ ਫਾਇਰਟਰੀ ਬੈਠੀ ਅੱਲਾਹੁ ਅੱਲਾਹੁ ਦੇ ਦਾਰੇ ਲਾਉਂਦੇ ਆ ਰਹੇ ਸੀ ਜਦੋਂ ਸਾਡੇ ਇਹ ਜਿਹੜੇ ਉਹਨਾਂ ਦੇ ਦੋ ਟੈਗ ਮਾਈਨਰ ਹੋ ਗਏ ਤੇ ਦੋ ਟੈਗ ਆਬਜ਼ਰਵ ਹੋਏ ਦੋ ਤੋਂੜੇ ਆਰਸੀਆ ਕਰ ਗਾ ਹਟਾਤੇ ਹੋਈ ਕਿ ਉਹ ਟੈਗ ਛੰਦ ਕੇ ਵੀ ਪਚ ਗਿਆ ਠੀਕ ਸਰ ਤੋਂ ਉਦੋਂ ਬਾਅਦ ਸ਼ੈਡਗ ਹੁੰਦੇ ਰਹੇ ਏਅਰ ਸੈਕ ਹੁੰਦੇ ਰਹੇ 9 ਤਰੀਕ ਫੇਰ ਇਹੀ ਕੀਤਾ 9 ਤਰੀਕ ਸਵੇਰੇ ਫੇਰ ਟੈਗ ਆਇਆ ਫੇਰ ਉਹੀ ਚੀਜ਼ ਹੋਈ ਦੋ ਇੱਕ ਟੈਗ ਉਹਨਾਂ ਦੇ ਮਾਈਨਸਟਰਫੇ ਇੱਕ ਟੈਕ ਕਮੀਜ਼ੇ ਤੋੜੇ ਜਦੋਂ ਚੌਥਾ ਟੈਕ ਤੋੜ ਰਿਹਾ ਸੀ ਤਾਂ ਉਹਨਾਂ ਨੇ ਉਹ ਦੇਖ ਕੇ ਉਹ ਉਡਾਤਾ ਤੇ ਉਹਦਾ ਉਹਦਾ ਸੀਧ ਹੋ ਗਿਆ ਡਰਾਈਵਰ ਜਿਹੜਾ ਸੀ ਉਹ ਸੀਧ ਹੋ ਗਿਆ ਪਰ ਉਹ ਮੁਰਛਣੋ ਚਲਾ ਗਿਆ ਔਰ ਇੱਕ ਸਾਲ ਹਸਪੀਟਲ ਰਿਹਾ ਪਰ ਉਹਦਾ ਠੀਕ ਸੀ ਪਰ ਸੁਰਨੂਂ ਪਾ ਤਾ ਹੋ ਗਿਆ ਸੀ ਤਾਂ ਇਹ ਨਵ ਤਰੀਕ ਦਿਖਾ ਲਿਆ 10 ਤਰੀਕ ਤਾਂ ਉਹਨਾਂ ਨੇ ਇਹ ਸਮਝਿਆ ਵੀ ਅਸੀਂ ਸਾਧੂ ਕੋ ਰੋਕਣ ਵਾਲੇ ਸੀ ਉਹਨਾਂ ਜਨਰਲ ਸਾਹਿਬ ਨਾਲ ਉਹਦਾ ਇੱਕ ਬਰਗੇਡੀ ਸੀਆਰਟੀ ਜਿਹੜਾ ਉਹਦਾ ਪੂਰਾ ਇੰਚਾਰਜ ਅਫਸਰੀ ਦਾ ਉਹ ਉਹਦਾ ਗੱਡੀਆਂ ਲੈ ਕੇ ਛੱਲੇ ਏਰੀਆ ਜ ਆਪਣੇ ਤੇ ਉਹ ਜਦੋਂ ਆਏ ਤਾਂ ਉਹਨਾਂ ਨੇ ਦੋ ਜਵਾਨ ਪਾਣੀ ਜਿਆ ਲੈ ਰਹੇ ਸੀ ਦੇਖੇ ਉਹਨਾਂ ਨੂੰ ਕਿਹਾ ਵੀ ਇੱਧਰ ਆਓਏ ਉਹ ਕਹਿੰਦੇ ਵੀ ਕੌਣ ਅੱਥਰਾਂ ਜੋ ਦੇਖਿਆ ਵੀ ਇਹ ਤਾਂ ਪਾਕਿਸਤਾਨੀ ਆ ਉਹ ਕਹਿੰਦੇ ਉਹ ਪਾਜਲੇ ਉਹ ਪਾਜੇ ਤਾਂ ਉਹਨਾਂ ਨੇ ਫਾਇਰ ਕੀਤਾ ਉਹਦੇ ਉਹ ਜਵਾਬ ਤੇ ਪਰ ਉਹਨੇ ਲਕੀ ਦੀ ਉਹਦਾ ਮੋਰਚਾ ਜਿਹੜੀ ਸੀ ਜਾ ਰਹੀ ਉਹਤੇ ਉਹਨੂੰ ਕੋਈ ਐਲਰਮੀ ਨਹੀਂ ਸੀ ਉਹਨੇ ਐਲਰਮੀ ਖੋਲੀ ਸੀ ਆਠੀ ਜਿਹੜਾ ਬੰਗੇੜੀ ਠਮੀ ਖਾਂਸੀ ਉਹਦਾ ਬਿੱਕੇ ਮਰ ਗਿਆ ਉਹਦਾ ਜਨਰਲ ਸਾਹਿਬ ਜ਼ਖਮੀ ਹੋ ਗਏ ਉਹ ਕਰੌਲ ਕਾ ਗੈਟਰਾਚਾ ਵਿੱਚ ਪਿੱਛੇ ਗਏ ਉਹਨਾਂ ਦੇ ਫੇਰ ਟੈਕ ਆਇਆ ਉਹਨਾਂ ਨੇ ਸਪੀਕਰ ਤੇ ਅਨਾਉਂਸ ਕੀਤਾ ਵੀ ਸਾਡੇ ਜਨਰਲ ਸਾਹਿਬ ਜ਼ਖਮੀ ਹੈ ਸਾਨੂੰ ਟੈਕ ਕਰਦੇ ਅਸੀਂ ਰੋਪੀਤਾਂ ਲੈ ਕੇ ਪਰ ਉਹਨਾਂ ਜਨਰਲ ਜਾ ਕੇ ਸ਼ਾਮ ਨੂੰ ਮੈਸੇਜ ਆ ਗਿਆ ਵੀ ਜਨਰਲ ਸਾਹਿਬ ਜਿਹੜੇ ਬੜਾ ਅਮਾਮ ਸ਼ਹੀਦ ਹੋ ਗਿਆ ਉਹ ਮਲ ਗਿਆ ਸੀ ਉਹ ਹਸਪੀਟਲ ਬਲ ਗਿਆ ਅਸੀਂ ਇੱਕ ਕੁਨ ਕੈਪਟਨ ਭਰਿਆ ਜਿਹੜੇ ਕੋਲ ਸੂਰਾ ਸਰ ਦਾ ਭਰਿਆ ਸੀ ਉਹਨਾਂ ਦਾ ਪਲਾਨ ਤਾਂ ਬੜਾ ਖਤਰਨਾਕ ਸੀ ਉਹਨਾਂ ਦਾ ਪਲਾਨ ਸੀ ਵੀ ਅੱਛੇ 2 ਕਿਲੋ ਮੀਟਰ ਜਾ ਕੇ ਆਪਣੇ ਹਰੀਖਾ ਤੇ ਉਧਰ ਬਿਆਸ ਤੇ ਪੁਲ ਕਪਚਰ ਕਰਾਂਗੇ 9 ਤਰੀਕ ਨੂੰ ਤੋਂ ਸ਼ੁਰੂ ਹੋ ਕੇ ਜਾ ਕੇ ਲੁਧਿਆਣੇ ਰੁਕਾਂਗੇ 10 ਤਰੀਕ ਜਾ ਕੇ ਦਿੱਲੀ ਸਵੇਰ ਦੀ ਚਾਹ ਦਿੱਲੀ ਪੀਵਾਂਗੇ ਠੀਕ ਹੈ ਪਰ ਇਹਨੂੰ ਇਹ ਹੋ ਜਾਂਦਾ ਅਗਰ ਜਦ ਹਰ ਵਕਸ਼ ਆਜੀ ਜੇਤ ਨਾ ਰਹਿੰਦਾ ਜਦ ਹਰ ਵਕਸ਼ ਨੂੰ ਗਵਰਨਮੈਂਟ ਵੀ ਆਰਡਰ ਕੀਤੇ ਚੀਫ ਨੇ ਵੀ ਕਿਹਾ ਉਹ ਕਹਿੰਦਾ ਮੈਂ ਘਰ ਚਲੇ ਜਾਉ ਭਾਈ ਤੁਹਾਨੂੰ ਵੀ ਬਚਾ ਲੀਏ ਅਸੀਂ ਕਰਦਾ ਅਸੀਂ ਦੱਸੇ ਤੇ ਪਾਕਿਸਤਾਨ ਦਾ ਜੋ ਰਿਐਕਸ਼ਨ ਜੋ ਹਮਰਾ ਸੀ ਸਭ ਖਤਮ ਹੋ ਗਿਆ ਬਹੁਤ ਨੁਕਸਾਨ ਉਠਾਇਆ ਉਹਨਾਂ ਦੇ 78 ਦੇ ਕ੍ਰੀਪ ਅਟੈਕ ਜਿਹੜੇ ਪੈਸ਼ੈਂਟਾਂ ਦੇ ਜਿਹੜੇ ਅਮਰੀਕਾ ਕਹਿੰਦਾ ਵੀ ਦੂਬਧੇ ਕੋ ਟੈਕਨੀਕ ਅਸੀਂ ਲਿਆ ਕੇ ਬਿੱਖੀ ਤੇ ਖੜੇ ਪੀਸੇ ਲੋਕ ਦੇਖਣਾ ਉਹਦਾ ਅਸੀਂ ਪੈਟਰ ਨਗਰ ਰੱਖਦਾ ਸੀ ਉਹ ਕਿਉਂ ਪੈਟਰ ਨਗਰ ਸੀ ਪੈਟਰ ਨਗਰ ਉਹ ਹੁਣ ਤੱਕ ਮਸ਼ਹੂਰ ਦਾ ਪੈਟਰ ਨਗਰ ਜਦੋਂ ਇਨਸੀਡੈਂਟ ਆ ਚੁੱਕੇ ਯਾਦ ਕਰਦੇ ਹਾਂ ਮੰਨੂ ਕੁਛ ਹੁੰਦਾ ਹੈ ਮੰਨੂ ਬੜੀ ਖੁਸ਼ੀ ਹੁੰਦੀ ਆ ਕਿ ਬਈ ਅਸੀਂ ਜਿੱਤੇ ਕੋਈ ਕੋਈ ਸਾਡਾ ਲਾਹਣਸ ਨਹੀਂ ਹੋਇਆ ਸवाय ਇੱਕ ਬੇਰੇ ਜਵਾਨ ਦੀ ਬਾਹ ਕੱਟੇ ਗਈ ਸੀ ਜਿਹਨੂੰ ਮੈਂ ਬਚਾ ਲਿਆ ਔਰ ਬਚ ਗਿਆ ਜੇ ਸਾਥੀ ਨੂੰ ਕੁਛ ਅਜਿਹਾ ਹੁੰਦਾ ਸੀ ਤਾਂ ਉਹਦਾ ਮੰਨੂ ਜਦ ਸਾਥੀ ਕੋਈ ਅਦਨ ਨਾਲ ਦਾ ਇੰਜਰਡ ਹੋ ਜਾਂਦਾ ਸੀ ਜਾਂ ਆਪਣੀ ਜਾਨ ਗਵਾ ਲੈਂਦਾ ਸੀ ਤਾਂ ਕਦੇ ਮੰਨ ਦੋ ਨਹੀਂ ਮੰਨ ਨਹੀਂ ਦੋਦਾ ਉਹ ਤਾਂ ਮੰਨੇ ਹੋਰ ਮਜਬੂਰ ਹੁੰਦਾ ਸੀ ਕਿ ਦੀ ਜਾਨ ਨੂੰ ਬਚਾਵਾਂ ਕਿਉਂਕਿ ਸਾਡੇ ਲਈ ਉਹਦਾ ਫੈਮਿਲੀ ਸਾਡੀ ਉਹੀ ਫੈਮਿਲੀ ਆ ਉਹੀ ਜਵਾਨ ਆ ਜਿਨ੍ਹਾਂ ਦੀ ਅਸੀਂ ਉਹ ਸਾਡੀ ਰੱਖ ਕੇ ਕਰਦੇ ਅਸੀਂ ਉਹਨਾਂ ਦੀ ਰੱਖ ਕੇ ਕਰਦੇ ਇੱਕ ਤੁਸੀਂ ਇਨਸੀਡੈਂਟ ਦੱਸ ਰਹੇ ਸੀਗੀ ਆਫ ਆਰਡਰ ਕੀ ਤੁਹਾਡਾ ਇੱਥੇ ਸਪਾਈਸੀਗਾ ਹਾਂ ਬਾਗੋਂ ਕੀ ਇਨਸੀਡੈਂਟ ਸੀਗਾ ਮੇਰਾ ਸਪਾਈਸ ਸੀ ਮੇਰਾ ਆਰਡਰ ਸੀ ਜਰਾਂ ਬੜਾ ਲਮੋਚਾ ਲੋ ਜਾਟ 6 ਫੁੱਟ 2-3 ਇੰਚ ਕੱਦ ਤੇ ਇਹ ਟੈਗ ਆ ਗਿਆ ਮੈਂ ਉਹਨੂੰ ਕਿਹਾ ਇਹ ਟੈਗ ਆ ਗਿਆ ਤੂੰ ਜੈਵੰਦ ਮੰਦਰ ਆ ਜਾ ਮੋਰਟੇਜ ਵੱਢ ਜਾ ਕਹਤਾ ਨਹੀਂ ਸਾਹਿਬ ਇਹ ਤਾਂ ਐਸੇ ਘੁੰਮਤੇ ਰਹਤੀਆ ਮੇਰੇ ਕੁਛ ਨਹੀਂ ਹੁੰਦਾ ਉਹਨਾਂ ਨੇ ਰਾਕਟ ਫਾਇਰ ਕੀਤਾ ਉਹ ਰਾਕਟ ਵਰਸ਼ ਵੱਜ ਕੇ ਇੱਕ ਰਾਕਟ ਦਾ ਟੁਕੜਾ ਆ ਕੇ ਉਹਦੀ ਬਾਹ ਦੇ ਵੱਜਿਆ ਉਹਦੀ ਬਾਹ ਦੇਖ ਕੇ ਟੱਟ ਕੇ ਜ਼ਮੀਨ ਤੇ गिर ਕੇ ਤੇ ਉਦੋਂ ਬਾਅਦ ਮੈਂ ਬੜਾ ਉਹਦਾ ਖੂਨ ਚੱਲੇ ਬੜੀ ਤੇਜ਼ੀ ਨਾਲ ਜੋ ਬਾਹ ਹੀ ਗਿਰ ਕੇ ਜ਼ਮੀਨ ਤੇ ਪਈਆ ਤੇ ਮੇਰੇ ਕੋਲ ਕਿਹੜਾ ਕੋਈ ਮੱਲ ਪੱਟੀ ਚਾਹੀ ਸੀ ਮੈਂ ਇਹਦਾ ਪੱਗ ਸੀ ਤੇ ਵੀ ਬੰਨhਾ ਕੇ ਉਥੇ ਪੱਗ ਰਬੇਡ ਸੀ ਤਾਂ ਕਿ ਖੂਨ ਜ਼ਿਆਦਾ ਨਿਕਲੇ ਉਦੋਂ ਬਾਅਦ ਉਹ ਬੰਦਾ ਐ ਜਾ ਮੈਂ ਜਿੱਦੀ ਦੇਖਿਆ ਬਗ ਹੈਸ਼ ਰੇਸ਼ੀ ਮਗਾਉਂ ਉਹ ਐਮ ਆਈ ਰੂਮ ਲੈ ਕੇ ਜਾਓ ਕਹਦਾ ਨਾ ਮੈਂ ਪੈਦਲ ਜਾਉਂ ਉਹਨੇ ਆਪਣੀ ਬਾਹ ਚੱਕੀ ਚੱਕ ਕੇ ਐਮ ਆਰਓ ਚ ਪੈਦਲ ਗਿਆ ਪਰ ਉਥੇ ਜਾ ਕੇ ਬੇਹੋਸ਼ ਹੋ ਗਿਆ ਉਥੋਂ ਮੈਂ ਫਿਰ ਜਪੇ ਤਾ ਛੀਖ ਗਿਆ ਫਿਰ ਮੈਂ 1900 70 ਜਨਸਭਿਟੀ ਡਾਈ ਦੇ ਵਿੱਚ ਆ ਵੀ ਹਲਟ ਵਰਚ ਮਿਲਿਆ ਬੜਾ ਮੰਦਕੋਸ਼ ਹੋਰ ਮਿਲ ਕੇ ਉਹਨੇ ਮੈਨੂੰ ਪਛਾਣਿਆ ਮੈਂ ਉਹਨੂੰ ਪਛਾਣ ਲਿਆ ਉਹ ਮੈਂ ਕਿਹਾ ਜੈਨਾਬ ਕਿੱਥੇ ਵਰਦਾ ਸਭ ਮੇਰੇ ਕੋਲ ਯਹਾਂ ਨੌਕਰੀ ਮਿਲ ਗਈ ਹੈ ਮੈਂ ਕਿਹਾ ਅੱਛਾ ਤੋਂ ਬਸ ਪਰਵਾਰ ਕਰ ਇਹ ਦੋਨੋਂ ਬੱਚੇ ਮੇਰੇ ਫੌਜ ਵਿੱਚ ਵਰਤੀ ਕਰਵਾ ਦਿਆ ਤੋਂ ਐਸ਼ੀ ਇਨਸੀਡੈਂਟ ਬੜੇ ਯਾਦ ਰਹਿ ਨੇ ਅੱਛਾ ਹੁਣ ਫੈਮਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਤੁਹਾਡੇ ਇਥੇ ਕਿਸੇ ਇਥੇ ਰਹਿ ਰਹੇ ਹਨ ਦੇ ਵਿੱਚ ਮੇਰੀ ਫੈਮਲੀ ਦੇ ਵਿੱਚ ਮੇਰੇ ਦੋ ਬੇਟੇ ਹੈ ਦੋਨੋਂ ਅਮਰੀਕਾ ਦੇ ਵਿੱਚ بڑا ਬੇਟਾ ਯੂਐਸਏ ਨੇਵੀਟ ਸੀ ਅਫਸਰ ਲੈਫਟੀਨੈਂਟ ਕਮਾਂਡਰ ਔਰ ਕੀ ਫਲੀਗਰੇ ਰਾਸ਼ਕਪਤ ਤੇ ਔਰ ਦੂਸਰਾ ਬੇਟਾ ਬੇਗਾ ਬਹੁਤ ਸੀਨੀਅਰ ਜਨਰਲ ਮੋਟਰ ਦੇ ਵਿੱਚ ਉਹ ਉਹ ਕਿਸੇ ਉੱਥੇ ਕਈ ਸਾਲ ਲੱਤੋ ਉਹ ਵੀ ਬਹੁਤ ਵਧੀਆ ਚੈਟਰ ਕਰ ਰਿਹਾ ਤੇ ਉਸ ਤੋਂ ਬਾਅਦ ਫਿਰ ਉਹ ਮੇਰਾ ਗ੍ਰੈਂਡਸਨ ਵੀ ਜਿਹੜਾ ਉਹ ਵੀ ਜੁਆਸੇ ایرਫੋਰਸ ਪਾਇਲਟ ਬਣ ਗਿਆ ਜੀ ਦੀ ਉਮਰ ਐਸ ਪਰ 30 ਸਾਲ। ਤੋਂ ਇਸ ਗ੍ਰੇਵੀ ਤਿੰਨ ਜਨਰੇਸ਼ਨਸ ਬਸ ਇਹ ਮੈਂ ਇਹ ਕਹਿ ਰਿਹਾ ਮੈਂ ਬਹੁਤ ਖੁਸ਼ਕਿਸਮਤ ਕਹਿ ਰਿਹਾ ਆਪਦੇ ਆਬਰੂ ਸਮਝਦਾ ਕਿ ਅਸੀਂ ਤਿੰਨ ਜਨਰੇਸ਼ਨ ਸਰਵ ਕਰ ਰਿਹਾ ਮੈਂ ਫੈਕਟਰੀ ਮੇਰਾ ਪਿਤਾ ਜੀ ਵੀ ਮੇਰਾ ਪੋਤਾ ایرਫੋਰਸ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਮਾਣ ਦੀ ਗੱਲ ਹੈ ਪ੍ਰਮਾਤਮਾ ਦੀ ਤੇੜਾ